ਵਿਆਹ ਦਾ ਮੌਕਾ ਐਸਾ ਮੌਕਾ ਹੁੰਦਾ ਹੈ ਜਦ ਇੱਕ ਪਿਤਾ ਆਪਣੀ ਉਮਰ ਭਰ ਦੀ ਕਮਾਈ ਲਾ ਕੇ ਧੀ ਦੇ ਲਈ ਬਿਹਤਰ ਤੋਂ ਬਿਹਤਰ ਪ੍ਰਬੰਧ ਕਰਦਾ ਹੈ। ਪਰ ਗਿੱਦੜਬਾਹਾ ਦੇ ਵਿੱਚ ਅਚਾਨਕ ਬਦਲੇ ਮੌਸਮ ਦੇ ਮਿਜ਼ਾਜ ਦੇ ਕਾਰਨ ਇੱਕ ਪਿਤਾ ਨੇ ਜੋ ਪ੍ਰਬੰਧ ਕੀਤੇ ਸੀ, ਸਾਰਾ ਰੰਗ 'ਚ ਭੰਗ ਪੈ ਗਿਆ, ਕਿਉਂਕਿ ਇੰਨੀ ਤੇਜ਼ ਤੂਫਾਨ ਆਇਆ, ਇੰਨੀ ਤੇਜ਼ ਹਵਾਵਾਂ ਆਈਆਂ, ਜਿਸ ਨਾਲ ਕਿ ਟੈਂਟ ਵਗੈਰਾ ਸਭ ਉਖੜ ਗਏ। ਉੱਥੇ ਜੋ ਬਰਾਤੀ ਬੈਠੇ ਸੀ, ਕੋਈ ਆਪਣਾ ਖਾਣ ਪੀਣ ਲੱਗੇ ਹੋਏ ਸੀ, ਉਸੇ ਵੇਲੇ ਜਦ ਇੰਨਾ ਮਿੱਟੀ ਘੱਟਾ ਆਇਆ ਤਾਂ ਸਭ ਦਾ ਖਾਣਾ ਤਾਂ ਖਰਾਬ ਹੋਇਆ ਹੀ ਹੋਇਆ। ਪੱਖੇ ਜੋ ਵੱਡੇ ਵੱਡੇ ਲਗਾਏ ਹੋਏ ਸੀ ਬਾਹਰ, ਕਿਉਂਕਿ ਅਸੀਂ ਦੇਖਦੇ ਹਾਂ ਨਾ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਖੁੱਲ੍ਹੇ ਦੇ ਵਿੱਚ ਬੰਦਾ ਲਾ ਦਿੰਦਾ ਗਰਮੀਆਂ 'ਚ ਕਿ ਉੱਥੇ ਪ੍ਰਬੰਧ ਕਰਦੇ ਆ, ਖਾਸ ਤੌਰ ਤੇ ਰਾਤ ਦੇ ਵਿਆਹਾਂ 'ਚ ਇਹ ਚੀਜ਼ ਦੇਖਣ ਨੂੰ ਮਿਲਦੀ ਆ। ਇਸੇ ਤਰ੍ਹਾਂ ਦਾ ਇਹ ਵਿਆਹ ਸੀ ਜਿੱਥੇ ਲੋਕ ਜਦ ਬਾਹਰ ਬੈਠੇ ਹੋਏ ਸੀ, ਟੇਬਲ ਲੱਗੇ ਸੀ, ਅਚਾਨਕ ਬਹੁਤ ਤੇਜ਼ ਹਨੇਰੀ ਆ ਗਈ, ਟੇਬਲਾਂ ਤੇ ਹੀ ਸਮਾਨ ਪਿਆ ਰਹਿ ਗਿਆ। ਸਾਰੇ ਆਪੋ ਆਪਣੇ ਸਲਾਮਤੀ ਲਈ ਇੱਧਰ ਉੱਧਰ ਭੱਜਦੇ ਨਜ਼ਰ ਆਏ ਨੇ, ਕਿਉਂਕਿ ਹਰ ਇੱਕ ਨੂੰ ਇਹ ਡਰ ਸੀ ਕਿ ਬਾਹਰ ਟੈਂਟ ਲੱਗੇ ਹੋਏ ਨੇ, ਕੋਈ ਪਤਾ ਨਹੀਂ ਲੱਗਦਾ ਹੁੰਦਾ ਇੱਦਾਂ ਦੇ 'ਚ ਕਿ ਕਦੋਂ ਉੱਪਰੋਂ ਕੋਈ ਪੋਲ ਡਿੱਗ ਜਾਵੇ ਜਾਂ ਫਿਰ ਪੱਖਾ ਇੱਕ ਡਿੱਗਿਆ ਹੋਇਆ ਦਿਖਾਈ ਉਹ ਦੇ ਰਿਹਾ ਕਿ ਕਿਸ ਤਰੀਕੇ ਨਾਲ ਟੇਬਲ ਤੇ ਇਹ ਚਿੱਟੇ ਰੰਗ ਦਾ ਜੋ ਪੱਖਾ ਏ, ਇਹ ਜੋ ਫਰਾਟੇ ਲਾਏ ਹੋਏ ਸੀ ਵੱਡੇ ਵੱਡੇ, ਇਹ ਡਿੱਗ ਗਏ। ਅਸਲ 'ਚ ਗਿੱਦੜਬਾਹਾ ਦੀ ਇਹ ਸਾਰੀ ਘਟਨਾ ਹੈ। ਗਿੱਦੜਬਾਹਾ ਦੇ ਵਿੱਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ, ਜਿੱਥੇ ਕਿ ਸਾਰੇ ਆਏ ਹੋਏ ਸੀ, ਰਿਸ਼ਤੇਦਾਰ ਪਹੁੰਚੇ ਹੋਏ, ਸਕੇ ਸੰਬੰਧੀ ਜਾਂ ਫਿਰ ਹੋਰ ਦੋਸਤ ਵੀ ਪਹੁੰਚੇ ਹੋਏ ਸੀ। ਇਸੇ ਲਈ ਜਦ ਵਿਆਹ ਦੇ ਲਈ ਪਹਿਲਾਂ ਤਾਂ ਸਾਰੇ ਬਹੁਤ ਖੁਸ਼, ਕਿਉਂਕਿ ਬੜਾ ਵਧੀਆ ਚੱਲ ਰਿਹਾ ਸੀ ਹਰ ਇੱਕ ਨੂੰ। ਪਹਿਲਾਂ ਤਾਂ ਠੰਡੀਆਂ ਹਵਾਵਾਂ ਸ਼ੁਰੂ ਹੋਈਆਂ, ਹਰ ਕੋਈ ਬੜਾ ਖੁਸ਼ ਕਿ ਚਲੋ ਵਧੀਆ ਮੌਸਮ ਹੈ, ਬਾਹਰ ਪ੍ਰਬੰਧ ਕੀਤਾ ਹੈ। ਹਾਲਾਂਕਿ ਇਹ ਡਰ ਸਤਾ ਰਿਹਾ ਸੀ ਕਿ ਕਿਤੇ ਮੀਂਹ ਨਾ ਆ ਜਾਵੇ, ਪਰ ਮੀਂਹ ਤਾਂ ਕੀ, ਉਸ ਦੀ ਜਗ੍ਹਾ ਦੇ ਉੱਤੇ ਤੂਫਾਨ ਆ ਗਿਆ। ਤੂਫਾਨ ਆਇਆ, ਉਸ ਨਾਲ ਭਾਰੀ ਤਬਾਹੀ ਹੋਈ ਤੇ ਲੋਕ ਵੀ ਬਹੁਤ ਜ਼ਿਆਦਾ ਤੰਗ ਹੋਏ ਨੇ। ਤਸਵੀਰਾਂ ਗਿੱਦੜਬਾਹਾ ਦੀਆਂ। ਅਚਾਨਕ ਮੌਸਮ ਦੇ ਬਦਲੇ ਮਿਜਾਜ਼ ਨੇ ਲੋਕਾਂ ਨੂੰ ਵਕਤ ਪਾ ਕੇ ਰੱਖ ਦਿੱਤਾ, ਕਿਉਂਕਿ ਉੱਥੇ ਜੇਕਰ ਦੇਖੀਏ ਤਾਂ ਟੇਬਲ ਦੇ ਉੱਤੇ ਸਾਰੇ ਬੈਠੇ ਹੋਏ ਸੀ, ਸਾਰੇ ਜਾਣੇ ਆਪੋ ਆਪਣੇ ਟੇਬਲ ਤੇ, ਜਿਵੇਂ ਆਪਾਂ ਦੇਖਦੇ ਹਾਂ ਵਿਆਹਾਂ ਦੇ ਵਿੱਚ ਜਾ ਕੇ ਆਪਣਾ ਖਾਣ ਪੀਣ ਦਾ ਜੋ ਕੁਝ ਵੀ ਲੈਣਾ ਲਿਆ ਤੇ ਉਸ ਤੋਂ ਬਾਅਦ 'ਚ ਟੇਬਲ ਦੇ ਉੱਤੇ ਬੈਠ ਕੇ। ਹਾਲਾਂਕਿ ਇਸ ਦੌਰਾਨ ਲੋਕਾਂ ਨੇ ਪੀਣ ਨੂੰ ਵੀ ਕਈਆਂ ਨੇ ਡਰਿੰਕਸ ਲਈਆਂ ਹੋਈਆਂ ਸੀ, ਕਈਆਂ ਦੇ ਕੋਲ ਖਾਣ ਨੂੰ ਵੈਸੇ ਹੋਰ ਕੁਝ ਸੀ, ਉਹ ਸਭ ਖਾਣਾ ਉੱਥੇ ਧਰਿਆ ਧਰਾਇਆ ਹੀ ਰਹਿ ਗਿਆ। ਉੱਥੇ ਕਿਸੇ ਨੂੰ ਵੀ ਮੌਕਾ ਹੀ ਨਹੀਂ ਮਿਲਿਆ ਕਿ ਇੱਕੋ ਦਮ ਉੱਠ ਕੇ ਕੋਈ ਚੀਜ਼ ਨੂੰ ਬਚਾ ਪਾਉਂਦਾ, ਕਿਉਂਕਿ ਅਚਾਨਕ ਹੀ ਤੂਫਾਨ ਆ ਗਿਆ। ਤੇ ਫਿਰ ਜਦ ਤੂਫਾਨ ਆਇਆ, ਉਸ ਤੋਂ ਬਾਅਦ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ।